ਬੈਂਗਣ ਭੁੰਨਣ ਦਾ ਝੰਜਟ ਹੀ ਖਤਮ, ਹੁਣ ਬਣਾਓ ਬਿਨਾਂ ਭੁੰਨੇ ਹੀ ਸਵਾਦ ਭੜਥਾ। ਤੇ ਅੱਜ ਤੁਹਾਡੇ ਨਾਲ ਇਹ ਰੈਸਪੀ ਸ਼ੇਅਰ ਕਰਦੇ ਹਾਂ। ਚੈਨਲ ਤੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਭੜਥੇ ਦੀ ਰੈਸਪੀ ਕਿਹੋ ਜਿਹੀ ਲੱਗੀ। ਇੱਧਰ ਆਪਾਂ ਟਮਾਟਰ, ਪਿਆਜ਼, ਹਰੀਆਂ ਮਿਰਚਾਂ ਅਤੇ ਲਸਣ ਕੱਟ ਕੇ ਰੱਖ ਲਿਆ, ਦੇਖੋ। ਤੇ ਇੱਧਰ ਆਪਾਂ ਦੋ ਬੈਂਗਣ ਲਏ ਆ ਤੇ ਇਹਨਾਂ ਨੂੰ ਆਪਾਂ ਛਿੱਲ ਲਵਾਂਗੇ ਤੇ ਤੁਹਾਨੂੰ ਆਪਾਂ ਬਿਨਾਂ ਭੁੰਨੇ ਹੀ ਭੜਥਾ ਬਣਾ ਕੇ ਦਿਖਾਵਾਂਗੇ। ਬਹੁਤ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਊਗਾ ਤੇ ਇਹ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਆਪਾਂ ਦਿਖਾਵਾਂਗੇ। ਨਾ ਕੋਈ ਭੁੰਨਣ ਦਾ ਝੰਜਟ ਰਹੇਗਾ ਤੇ ਨਾ ਹੀ ਕੋਈ ਅੱਗ ਬਾਲਣ ਦਾ। ਤੇ ਤੁਹਾਨੂੰ ਆਪਾਂ ਦੱਸਦੇ ਹਾਂ ਇਹ ਆਪਾਂ ਭੜਥਾ ਕਿਸ ਤਰ੍ਹਾਂ ਬਣਾਉਣਾ ਹੈਗਾ। ਦੇਖੋ, ਆਪਾਂ ਬੈਂਗਣ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ ਤੇ ਆਪਾਂ ਪਹਿਲਾਂ ਧੋ ਲਏ ਸੀ ਅਤੇ ਛਿੱਲਣ ਤੋਂ ਬਾਅਦ ਹੀ ਧੋਵਾਂਗੇ। ਆਪਾਂ ਛਿੱਲਣ ਤੋਂ ਬਾਅਦ ਧੋ ਕੇ ਆਪਾਂ ਇਹਦੀ ਕਟਿੰਗ ਕਰ ਲਵਾਂਗੇ। ਤੇ ਇੱਕ ਗੱਲ ਦਾ ਖਾਸ ਧਿਆਨ ਰੱਖਿਓ ਕਿ ਕੱਟ ਕੇ ਬਾਅਦ ਵਿੱਚ ਆਪਾਂ ਇਹ ਨਹੀਂ ਧੋਣਾ, ਆਪਾਂ ਪਹਿਲਾਂ ਹੀ ਧੋ ਲਵਾਂਗੇ। ਤੇ ਪੀਸ ਆਪਾਂ ਛੋਟੇ ਛੋਟੇ ਇਸ ਤਰ੍ਹਾਂ ਕੱਟ ਲਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਜਿਵੇਂ ਮਰਜ਼ੀ ਕੱਟ ਸਕਦੇ ਹੋ। ਤੇ ਆਪਾਂ ਇਸ ਤਰ੍ਹਾਂ ਇਹਦੇ ਪੀਸ ਕਰ ਲਏ, ਦੇਖੋ। ਤੇ ਆਪਾਂ ਸਾਰੇ ਬੈਂਗਣ ਇਸ ਤਰ੍ਹਾਂ ਹੀ ਕੱਟਾਂਗੇ। ਦੇਖੋ, ਤੇ ਆਪਣੇ ਕੱਟ ਕੇ ਤਿਆਰ ਕਰ ਲਏ ਬੈਂਗਣ। ਤੇ ਆਪਾਂ ਤੜਕੇ ਵਾਸਤੇ ਇੱਧਰ ਪਿਆਜ਼, ਅਦਰਕ ਸਾਰਾ ਕੁਝ ਕੱਟ ਲਿਆ। ਇੱਧਰ ਆਪਣੇ ਕੱਟੇ ਬਤਾਊਂ। ਇੱਧਰ ਆਪਾਂ ਲੋਹੇ ਦੀ ਕੜਾਈ ਲੈ ਲਈ, ਉਹਦੇ ਵਿੱਚ ਆਪਾਂ ਸਰੋਂ ਦਾ ਤੇਲ ਪਾਇਆ। ਤੇਲ ਆਪਣਾ ਗਰਮ ਹੋ ਰਿਹਾ ਤੇ ਵਿੱਚ ਆਪਾਂ ਇਹਦੇ ਛਿੱਲਿਆ ਹੋਇਆ ਲਸਣ ਪਾਵਾਂਗੇ। ਲਸਣ ਤੁਸੀਂ ਕੱਟ ਕੇ ਵੀ ਪਾ ਸਕਦੇ ਹੋ। ਹਰੀਆਂ ਮਿਰਚਾਂ, ਪਿਆਜ਼ ਕੱਟੇ ਹੋਏ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਲੋਹੇ ਦੀ ਕੜਾਈ ਵਿੱਚ ਭੜਥਾ ਬਹੁਤ ਹੀ ਵਧੀਆ ਅਤੇ ਟੇਸਟੀ ਬਣਦਾ ਹੈ। ਤੇ ਦੇਖੋ, ਤੇ ਇਹਨੂੰ ਆਪਾਂ ਨੂੰ ਪਿਆਜ਼ ਦੇਖੋ ਕਿੰਨੇ ਵਧੀਆ ਆਪਣੇ ਭੁੱਜ ਕੇ ਤਿਆਰ ਹੋ ਗਏ। ਇਹਦੇ ਵਿੱਚ ਹੀ ਆਪਾਂ ਕੱਟੇ ਹੋਏ ਟਮਾਟਰ ਪਾਵਾਂਗੇ। ਲੋਹੇ ਦੀ ਕੜਾਈ ਵਿੱਚ ਆਇਰਨ ਭਰਪੂਰ ਮਾਤਰਾ ਵਿੱਚ ਆਪਾਂ ਨੂੰ ਮਿਲ ਜਾਂਦਾ ਹੈ, ਜੋ ਕਿ ਦੂਸਰੇ ਬਰਤਨਾਂ ਵਿੱਚ ਇੰਨਾ ਨਹੀਂ ਬਣਦਾ। ਤੇ ਨਾਲੇ ਇਹਦੇ ਵਿੱਚ ਸਬਜ਼ੀ ਬਹੁਤ ਵਧੀਆ ਤੇ ਟੇਸਟੀ ਬਣਦੀ ਹੈਗੀ ਆ। ਜ਼ਰੂਰ ਟਰਾਈ ਕਰਿਓ। ਤੇ ਦੇਖੋ, ਆਪਣੇ ਪਿਆਜ਼ ਵੀ ਭੁੱਜ ਕੇ ਕਿੰਨੇ ਵਧੀਆ ਤਿਆਰ ਹੋ ਗਏ। ਇਹਦੇ ਵਿੱਚ ਹੁਣ ਆਪਾਂ ਬੇਸਿਕ ਮਸਾਲੇ ਪਾਵਾਂਗੇ। ਪੀਸੀ ਹੋਈ ਮਿਰਚ, ਤੁਸੀਂ ਮਿਰਚ ਆਪਣੇ ਹਿਸਾਬ ਨਾਲ ਪਾਇਓ। ਅੱਗੇ ਆਪਾਂ ਹਰੀ ਵੀ ਪਾਈ ਸੀ, ਹਲਦੀ ਤੇ ਨਮਕ। ਆਪਾਂ ਜ਼ਿਆਦਾ ਮਸਾਲੇ ਨਹੀਂ ਪਾਉਣੇ ਆਏ, ਆਪਣਾ ਸਿੰਪਲ ਜਿਹਾ ਤੇ ਟੇਸਟੀ ਜਿਹਾ ਭੜਥਾ ਬਣ ਕੇ ਤਿਆਰ ਹੋਊਗਾ। ਤੇ ਦੇਖੋ, ਇਹ ਲੋਹੇ ਦੀ ਕੜਾਈ ਆਪਣੀ ਬਹੁਤ ਵਧੀਆ ਹੈਗੀ ਤੇ ਇਹ ਨੋਨ ਸਟਿਕ ਕੜਾਈ ਤਰ੍ਹਾਂ ਕੰਮ ਕਰਦੀ ਹੈ। ਦੇਖੋ, ਕੜਾਈ ਨੇ ਆਪਣਾ ਪੂਰਾ ਤੇਲ ਛੱਡ ਦਿੱਤਾ ਤੇ ਆਪਣਾ ਮਸਾਲਾ ਵੀ ਤੜਕੇ ਵਾਲਾ ਭੁੱਜ ਕੇ ਤਿਆਰ ਹੋ ਗਿਆ। ਦੇਖੋ ਕਿੰਨਾ ਵਧੀਆ ਆਪਣਾ ਮਸਾਲਾ ਭੁੱਜਿਆ। ਇਹਦੇ ਵਿੱਚ ਹੀ ਆਪਾਂ ਕੱਟੇ ਹੋਏ ਬੈਂਗਣ ਪਾ ਦਿਆਂਗੇ, ਜੋ ਆਪਾਂ ਕੱਟ ਕੇ ਰੱਖੇ ਹੋਏ ਸੀ। ਇਹ ਭੜਥਾ ਇੱਕ ਵਾਰੀ ਬਣਾਓਗੇ ਤਾਂ ਵਾਰ-ਵਾਰ ਤੁਹਾਡਾ ਦਿਲ ਕਰੂਗਾ ਇਹ ਭੜਥਾ ਬਣਾਉਣ ਨੂੰ, ਇੰਨਾ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਊਗਾ ਇਹ। ਜ਼ਰੂਰ ਟਰਾਈ ਕਰੋ ਤੇ ਇਹ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਆਪਾਂ ਦੱਸਿਆ। ਤੇ ਆਪਾਂ ਇਸ ਤਰ੍ਹਾਂ ਹੀ ਮਿਕਸ ਕਰਦੇ ਹੋਏ ਇਹਨੂੰ ਪਕਾ ਲਵਾਂਗੇ ਤੇ ਬਹੁਤ ਹੀ ਜਲਦੀ ਬਣੂਗਾ। ਦੇਖੋ, ਇਸ ਤਰ੍ਹਾਂ ਆਪਾਂ ਮਿਕਸ ਕਰਦੇ ਹੋਏ ਪਕਾਇਆ ਸੀ। ਦੇਖੋ ਕਿੰਨਾ ਵਧੀਆ ਆਪਣਾ ਭਰਥਾ ਬਣ ਕੇ ਤਿਆਰ ਹੋਇਆ। ਇਹਨੂੰ ਆਪਾਂ 2 ਤੋਂ 3 ਮਿੰਟ ਘੱਟ ਗੈਸ ਤੇ ਹੀ ਪਕਾਵਾਂਗੇ, ਇਹ ਹੋਰ ਵੀ ਬਹੁਤ ਵਧੀਆ ਬਣ ਜਾਵੇਗਾ। ਦੇਖੋ, ਬਿਲਕੁਲ ਵੀ ਕੜਾਈ ਨਾਲ ਨਹੀਂ ਚਿਪਕ ਰਿਹਾ ਤੇ ਇਸ ਤਰ੍ਹਾਂ ਆਪਾਂ ਇਹਨੂੰ ਚਮਚੀ ਨਾਲ ਇਸ ਤਰ੍ਹਾਂ ਮੈਸ਼ ਕਰਦੇ ਹੋਏ ਪਕਾ ਲਵਾਂਗੇ। ਤੇ ਇਹ ਬਹੁਤ ਹੀ ਸੌਖਾ ਤਰੀਕਾ ਹੈਗਾ, ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ ਕਿ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈਗੀ ਹੈ। ਪਲੀਜ਼ ਤੁਸੀਂ ਜ਼ਰੂਰ ਕਮੈਂਟ ਅਤੇ ਲਾਈਕ ਕਰਿਆ ਕਰੋ ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ। ਤੇ ਦੇਖੋ ਆਪਣੀ ਰੈਸਪੀ ਕਿੰਨੀ ਵਧੀਆ ਭੜਥੇ ਦੀ ਬਣ ਕੇ ਤਿਆਰ ਹੋਈ ਹੈ। ਇੱਕ ਵਾਰੀ ਇਹ ਜ਼ਰੂਰ ਟਰਾਈ ਕਰਿਓ। ਤੁਸੀਂ ਇਹ ਸਿੰਪਲ ਰੋਟੀ, ਪੂਰੀ ਪਰਾਂਠੇ ਨਾਲ ਖਾ ਸਕਦੇ ਹੋ। ਤੇ ਦੇਖੋ, ਕੜਾਈ ਨੇ ਬਿਲਕੁਲ ਤੇਲ ਛੱਡ ਦਿੱਤਾ ਆਪਣੀ, ਕਿੰਨੀ ਵਧੀਆ ਆਪਣਾ ਇਹ ਭੜਥਾ ਬਣ ਕੇ ਤਿਆਰ ਹੋਇਆ। ਪਲੀਜ਼ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ।